ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਜ਼ਿਲ੍ਹਾ ਮੋਗੇ ਦੇ ਵਿੱਚੋਂ ਬਾਈ ਕਾਲੇ ਖਾਨ ਦੇ ਘਰੋਂ। ਬਹੁਤ ਵੀਡੀਓ ਬਣਾਈ ਦੀਆਂ ਤੇ ਹਮੇਸ਼ਾ ਤੁਹਾਨੂੰ ਇੱਥੋਂ ਨਗੀਨੇ ਦਿਖਾਈ ਦੇ ਆ। ਅੱਜ ਇਹ ਸਪੈਸ਼ਲ ਵੀਡੀਓ ਜਰਸੀ ਨਸਲ ਨੂੰ ਪਸੰਦ ਕਰਨ ਵਾਲੇ ਵੀਰਾਂ ਵਾਸਤੇ ਹੈ, ਕਿਉਂਕਿ ਇਹਦੇ ਚ ਸਿਰਫ ਦੋ ਗਾਵਾਂ ਹੀ ਦਿਖਾਉਣੀਆਂ, ਦੋ ਵਹਿੜਾਂ ਹੀ ਦਿਖਾਉਣੀਆਂ ਤੇ ਦੋਨੇ ਹੀ ਜਰਸੀ ਨਸਲ ਦੀਆਂ। ਸੋਹਣੀਆਂ ਵਹਿੜਾਂ ਦੱਸੋ, ਇਹਨਾਂ ਚੋਂ ਇੱਕ ਬਿਲਕੁਲ ਹੀ ਤਾਜ਼ੀ ਸੂਈ ਆ, ਬੱਚਾ ਇਹਦੇ ਮੂਹਰੇ ਹੈ ਤੇ ਇਹਦੇ ਨਾਲ ਦੀ ਵਹਿੜ ਹਜੇ ਗੱਭਣ ਹੈ। ਡਾਟਾ ਸਾਰਾ ਮਿਲ ਜੂਗਾ, ਡਿਟੇਲ ਪੁੱਛ ਲਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੰਗੀ ਲੱਗੇ ਤਾਂ ਤੁਸੀਂ ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਸੂਈ ਸਵਾਈ ਤੋਂ ਕਰਦੇ ਆਂ, ਗੱਭਣ ਦੋ ਨੰਬਰ ਤੇ ਤੁਹਾਨੂੰ ਦਿਖਾ ਦਿੰਨੇ ਆ। ਆਓ ਮਿਲੀਏ ਕਾਲੇ ਨੂੰ, ਪਹਿਲਾਂ ਇਸ ਦੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈਂਦੇ ਆ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਦੋ ਜਰਸੀ ਦਿਖਾ ਰਹੇ ਆ ਬਾਈ ਅੱਜ ਦੀ ਇਸ ਵੀਡੀਓ 'ਚ।
ਜੀ ਬਾਈ ਜੀ।
ਪਹਿਲੇ ਨੰਬਰ ਵਾਲੀ ਵੈੜ ਕੀ ਡਿਟੇਲ ਹੈ ਜੀ?
ਜਗਜੀਤ ਵੀਰੇ, ਜੇ ਆਪਾਂ ਰੋਜ਼ ਭਾਲਣ ਜਾਈਏ ਕਰਮਾਂ ਵਾਲੀਆਂ ਰੋਜ਼ ਨਹੀਂ ਮਿਲਦੀਆਂ। ਇਹ ਕਦੇ ਅਣਕੇ ਨਾ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਦਿੱਤੀਆਂ।
ਹੂੰ
ਲੋਕ ਜਾਣਦੇ ਆ ਜਿੰਨੇ ਕਦੇ ਅੱਜ ਤਾਈਂ ਉਹ ਨਾ ਤਾਂ ਮੇਲਾ ਬਾਬੇ ਦੀ ਮਿਹਰ ਨਾਲ ਉਹਨਾਂ ਨੇ ਪਹਿਲਾ, ਦੂਜਾ, ਤੀਜਾ, ਚੌਥਾ ਨੰਬਰ ਜਰਸੀ ਚ ਐਚ ਐਫ ਚ ਆਉਂਦਾ ਹੀ ਆਉਂਦਾ।
ਹੂੰ ਠੀਕ ਹੈ।
ਦਿਓਲ ਡੇਅਰੀ ਫਾਰਮ ਦੀਆਂ ਇਹ ਜੰਪ ਵਾਲਾ ਜਗਜੀਤ ਵੀਰੇ।
ਹੂੰ
ਇਹ ਦੂਜਾ ਸੂਆ ਵੱਛੀ, ਚਾਰ ਦੰਦ ਦਾ, ਲੈਮਨ ਹੈੱਡ ਦੀ ਆ।
ਹੂੰ
ਇਹਦੀ ਮਾਂ ਦੋ ਵਾਰੀ ਬਾਈ ਮੁਕਤਸਰ ਚੈਂਪੀਅਨ ਬਣੀ ਆ, ਛਿਆਲੀ ਸੱਤ ਸੌ ਤੇਤੀ ਗ੍ਰਾਮ ਖਣੀ ਕਿੰਨਾ ਦਿੱਤਾ।
ਹੂੰ
ਦੋ ਵਾਰੀ ਪੀਡੀਐਫ ਏ ਜਿਹੜੀ ਮੰਨ ਕੇ ਚੱਲ ਉਹ ਆ, ਉਹ ਇਹਦੀ ਨਾਨੀ ਲੱਗਦੀ ਆ ਉਹ ਲੈਣ ਦੀ ਜਿਹੜੀ ਦਾ ਛਿਆਲੀ ਕਿਲੋ ਸੱਤ ਸੌ ਗ੍ਰਾਮ ਆ, ਜਾਣੀ ਉਹਦੀ ਕੁੜੀ ਦੀ ਇਹ ਦੋਹਤੀ ਆ ਉਹਦੀ।
ਹੂੰ ਠੀਕ ਹੈ, ਠੀਕ ਹੈ। ਓਕੇ।
ਤੇ ਆਹ ਵੈੜ ਉਹਦੀ ਡਾਇਰੈਕਟ ਆ ਉਸੇ ਲਾਈਨ ਚੋਂ।
ਅੱਛਾ, ਇਹ ਉਹਦੀ ਉਸ ਵੈੜ ਦੀ ਡਾਇਰੈਕਟ ਹੋ ਗਈ।
ਇਹ ਲੈਮਨ ਹੈਡ ਦੀ ਆ, ਇਹ ਮੈਟ ਦੀ ਆ। ਇਹ ਚਾਰ ਦੰਦ ਪਹਿਲਾਂ ਨੇ।
ਠੀਕ ਹੈ। ਅੱਛਾ ਬਾਈ, ਇਹ ਕਦੋਂ ਸੂਈ ਹੈ ਪਹਿਲੇ ਨੰਬਰ ਵਾਲੀ?
ਇਹ ਪਰਸੋਂ ਸੂਈ ਆ ਜਗਜੀਤ ਵੀਰੇ।
ਪਰਸੋਂ ਸੂਈ ਹੈ, ਦੂਜਾ ਸੂਆ। ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਇਹਦਾ ਕੀ ਹੈ?
ਇਕੱਤੀ ਸਾਢੇ ਇਕੱਤੀ ਕਿਲੋ ਦੁੱਧ ਜਗਜੀਤ ਵੀਰੇ ਦੇ ਪਹਿਲਾਂ ਨੇ ਦਿੱਤਾ ਵਾ, ਜਾ ਕੇ ਬੰਦਾ ਪਤਾ ਕਰ ਸਕਦਾ।
ਹੂੰ
ਟੋਟਲ ਵੈਕਸੀਨ, ਟੋਟਲ ਬਰੂਸੀਲੋਸਿਸ, ਹਰ ਚੀਜ਼ ਤੋਂ ਪਰਫੈਕਟ ਜਾਨਵਰ ਆ। ਜਿਹਦੇ ਵੀ ਘਰੇ ਜਾ ਵੜੀਆਂ ਬੰਦਾ ਬਰੀਡ ਬਣਾਉਣ ਦੇ ਲਈ ਇਹ ਕਲਾਸ ਜਾਨਵਰ ਆ।
ਹੂੰ
ਇਹ ਦੂਗਾ ਰੱਬ ਦਾ ਨਾਮ।
ਬੱਚਾ ਕੀ ਦਿੱਤਾ ਇਹਨੇ?
ਦਿੱਤਾ ਵੱਛਾ ਬਾਈ ਇਹਨੇ।
ਰੇਟ ਇਹਦਾ ਕੀ ਰੱਖਾਂਗੇ ਕੱਲ?
ਰੇਟ ਜਗਜੀਤ ਵੀਰੇ ਆਪਾਂ ਫਿਰ ਪੇਅਰ ਚ ਹੀ ਕਰ ਦਿੰਦੇ ਆ, ਦੋਨੇ ਤੋਰ ਕੇ ਵੇਖ ਲਈਏ ਫਿਰ ਦਿਖਾ ਦੇ।
ਠੀਕ ਹੈ, ਓਕੇ। ਖੋਲੀ ਬਾਈ ਪਹਿਲੇ ਨੰਬਰ ਵਾਲੀ। ਦੋਸਤੋ, ਦਿਓਲ ਡੇਅਰੀ ਫਾਰਮ ਦੀ ਬਰੀਡ ਹੈ, ਉੱਥੋਂ ਪ੍ਰੋਪਰ ਬਾਈ ਵੀਡੀਓ ਵੀ ਬਣਾ ਕੇ ਲਿਆਇਆ। ਬਹੁਤ ਸੋਹਣਾ ਇਹਦਾ ਸਟਰਕਚਰ ਵੈੜ ਦਾ, ਬਰੀਡ ਵਾਈਜ਼ ਕੋਈ ਕਮੀ ਨਹੀਂ, ਪੂਰੀ ਪਿਓਰ ਜਰਸੀ, ਮੇਲੇ ਜਿੱਤਣ ਵਾਲੀ ਜਰਸੀ। ਤੇ ਹਵਾਨੇ ਤੇ ਨਾੜਾਂ ਵੀ ਤੁਸੀਂ ਦੇਖਿਓ। ਪਹਿਲੇ ਸੂਏ 'ਚ ਹੀ ਬੜਾ ਚੰਗਾ ਦੁੱਧ ਬਾਈ ਦੱਸਦਾ ਇਹਨੇ ਦਿੱਤਾ। ਕੱਟ ਵਾਲਾ ਹਵਾਨਾ ਹੈ, ਹਵਾਨਾ ਫਿਕਸ ਹੈ ਬਿਲਕੁਲ, ਮੁੱਢ ਦੇ ਵਿੱਚੋਂ ਅਟੈਚਮੈਂਟ ਦੇਖ ਲਓ, ਖੁੱਚਾਂ ਤੋਂ ਉੱਤੇ ਹੈ। ਸੋਹਣਾ ਸਟਰਕਚਰ, ਸੋਹਣਾ ਕੱਦ ਕਾਠ ਦੋਸਤੋ ਜਰਸੀ ਨਸਲ ਦੇ ਹਿਸਾਬ ਤੇ, ਰੰਗ ਵੀ ਬੜਾ ਸੋਹਣਾ ਹੈ। ਸੋ ਲੰਬਾਈ ਗਰਦਨ ਦੀ ਤੁਸੀਂ ਦੇਖੋਗੇ, ਬਰੀਡ ਕੁਆਲਿਟੀ ਦੀ ਸਮਝ ਆਊਗੀ ਤੁਹਾਨੂੰ। ਕਮਾਲ ਆ ਬਾਈ ਉਧਰ ਨੂੰ। ਥਣ ਵੀ ਦੋਸਤੋ ਬਹੁਤ ਸੋਹਣਾ ਇਹਦਾ, ਥਣ ਦਾ ਸਾਈਜ਼, ਹਵਾਨਾ ਤਾਂ ਅੱਗੋਂ ਪਿੱਛੋਂ ਤੁਸੀਂ ਦੇਖੋਗੇ ਕਮਾਲ ਦਾ ਹੀ ਤਿਆਰ ਹੈ। ਸੋ ਇੱਕ ਸ਼ੋਅ ਕੁਆਲਿਟੀ ਵਾਲੀ ਵੈੜ ਪਹਿਲੇ ਨੰਬਰ ਤੇ ਦੇਖੋ। ਕਮਾਲ ਆ ਬਾਈ ਇੱਥੋਂ ਹੀ ਜੈਸੇ। ਸੋ ਤੁਹਾਨੂੰ ਇਹ ਪਹਿਲੇ ਨੰਬਰ ਤੇ ਦੋਸਤੋ ਜਰਸੀ ਦਿਖਾ ਰਹੇ ਹਾਂ, ਫੇਸ ਦੀ ਬਣਾਵਟ ਦੇਖਿਓ ਇਹਦੀ।
ਜਾਣ ਦੇ ਬਈ, ਲੈ
ਹੌਲੀ ਤੋਂ ਢਿੱਲੀ ਢਿੱਲੀ ਛੱਡ ਲਾ, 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 ਜਾਣ ਦਿਓ।
ਜਾਣ।
ਬਹਿ ਜਾਓ ਅੰਦਰ, ਬਹਿ ਜਾਓ, ਚਾਹ ਕਹਿ ਕੇ ਕਰੇ
ਸੋ ਇਹ ਤੁਸੀਂ ਪਹਿਲੇ ਨੰਬਰ ਤੇ ਜਰਸੀ ਦੇਖ ਰਹੇ ਹੋ। ਹੋਰ ਵੀਰ ਆਏ ਆ ਜਿਹੜੇ ਪਸ਼ੂ ਦੇਖਣ ਵਾਸਤੇ।
ਛੱਡ।
ਸੋ ਇਹ ਖੁੱਲੀ ਛੱਡਤੀ ਹੈ ਦੋਸਤੋ, ਕਿਉਂਕਿ ਖੁੱਲਾ ਫਿਰਦਾ ਆਉਂਦਾ ਜਾਨਵਰ ਆਪਦੀ ਮਰਜ਼ੀ ਨਾਲ ਖੜਦਾ ਹੈ। ਲੰਬਾਈ ਗਰਦਨ ਦੀ ਦੇਖੋ, ਬਰੀਡ ਕੁਆਲਿਟੀ ਤੇ ਇਹਦੀ ਵਾਕਈ ਕਮਾਲ ਦੀ ਹੈ। ਸੋ ਇਹ ਜਰਸੀ ਪਹਿਲੇ ਨੰਬਰ ਤੇ ਟੌਪ ਦੀ ਜਰਸੀ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ। ਹੁਣ ਇਹ ਆਪਦੀ ਮਰਜ਼ੀ ਨਾਲ ਤੁਰੂਗੀ। ਦੇਖੋ ਇਹਦੀ ਤੋਰ, ਥਣ ਬਹੁਤ ਸੋਹਣੇ ਆ ਚਾਰੇ ਦੋਸਤੋ, ਹੱਥੀਂ ਚੁਆਈ ਵਾਲੇ ਵੀ ਆ, ਬਾਕੀ ਮਸ਼ੀਨ ਨਾਲ ਚੋ ਲਿਓ ਤੁਸੀਂ, ਉਹ ਤੁਹਾਡੀ ਆਪਦੀ ਸਹੂਲਤ ਆ ਤੁਸੀਂ ਕਿਸ ਤਰੀਕੇ ਨਾਲ ਇਹਦੀ ਮਿਲਕਿੰਗ ਕਰਦੇ ਹੋ। ਸੋ ਇਹ ਪਹਿਲੇ ਨੰਬਰ ਤੇ ਸੀ। ਦੂਜੇ ਨੰਬਰ ਤੇ ਤੁਹਾਨੂੰ ਵੈੜ ਦੋਸਤੋ ਜਿਹੜੀ ਉਹ ਪਹਿਲਾਂ ਦਿਖਾ ਦਿੰਦੇ ਆ। ਅੱਛਾ ਬਈ, ਸੀਮਨ ਮੈਟ ਦੀ ਦੱਸਿਆ ਸੀ ਦੋ ਨੰਬਰ ਵਾਲੀ, ਤੇ ਗੱਭਣ ਕਿਹੜੇ?
ਹਾਂਜੀ, ਸਾਰੇ ਆਪਣੇ ਕੋਲੇ ਡਾਟਾ ਬਾਈ ਜੀ ਇਹਨਾਂ ਦਾ, ਵੀਰੇ ਦੀ ਬੋਲ ਅਕਤਾ ਅਕਲਾ ਅਗਲਾ ਐ ਕਹਿੰਦਾ ਖਾਣੀ ਕੋਲੋਂ ਬਣਾਇਆ ਵਾ, ਆਪ ਦਾ ਉਹਨਾਂ ਬੋਲਿਆ, ਬਾਕੀ ਜਾ ਕੇ ਬੰਦਾ ਪਤਾ ਕਰ ਸਕਦਾ ਜਿਹਨੇ ਪੇਮੈਂਟ ਇਨਵੈਸਟ ਕਰਨੀ ਆ।
ਠੀਕ ਹੈ, ਹੂੰ ਸਹੀ ਹੈ, ਠੀਕ ਹੈ। ਸੋ ਦੋਸਤੋ ਦੋ ਨੰਬਰ ਵਾਲੀ ਵੀ ਤੋਰ ਕੇ ਦਿਖਾਉਣੇ ਆ। ਸੋ ਦੋਸਤੋ ਇਹ ਪਹਿਲਾ ਸੂਆ ਸੂਗੀ ਤੇ ਇਹ ਵੀ ਚਾਰ ਦੰਦ।
ਚੱਲ ਚੱਲ ਮੇਰਾ ਪੁੱਤ, ਖੁੱਲੀ ਛੱਡ ਦੇ ਮੜੀ
ਸੋ ਢਾਂਚਾ ਦੇਖੋ ਤੁਸੀਂ ਇਸ ਵੈੜ ਦਾ ਵੀ, ਹਵਾਨੇ ਦੀ ਬਣਾਵਟ ਦੇਖ ਸਕਦੇ ਹੋ। ਹਜੇ ਇਹ ਦਿਨ ਲੈਂਦੀ ਹੈ। ਕਾਲੇ ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ ਬਾਈ?
ਬਾਈ, ਪੰਜ ਛੇ ਦਿਨ ਲੈ ਜੂ, ਕਿਸੇ ਚੰਗੇ ਜਿੱਥੇ ਮਰਜ਼ੀ ਗਾਰੰਟੀ ਦੇ ਦੂੰ, ਵਧੀਆ ਥਾਂ ਚਲੀ ਜਾਵੇ, ਪਹਿਲਣ ਚਾਲੀ ਕਿਲੋ ਦੁੱਧ ਦਊਗੀ।
ਅੱਛਾ, ਉਹ ਚੰਗਾ।
ਐਦਾਂ ਦੀ ਇਹਦੀ ਬਰੀਡ ਕੁਆਲਿਟੀ ਤੇ ਐਦਾਂ ਦੀ ਇਹਦੀ ਜਿਹੜੀ ਬਲੱਡ ਲਾਈਨ ਆ ਨਾ, ਇਹ ਕਲਾਸ ਜਾਨਵਰ ਆ ਬਾਈ।
ਹੂੰ ਠੀਕ ਹੈ। ਰੇਟ ਇਹਨਾਂ ਦਾ ਕੀ ਰੱਖਾਂਗੇ ਆਪਾਂ?
ਜਗਜੀਤ ਵੀਰੇ, ਜੇ ਤਾਂ ਜੋੜਾ ਦਿੱਤਾ ਤਾਂ ਸਾਢੇ ਪੰਜ ਲੱਖ ਰੁਪਏ ਦਾ, ਜੇ ਕੱਲੀ ਕੱਲੀ ਦਿੱਤੀ ਤਾਂ ਫਿਰ ਉਹ ਹੋ ਜਾਂਦਾ।
ਠੀਕ ਹੈ, ਕਮਾ ਲਈ ਬਈ। ਸੋ ਜੋੜਾ ਸਾਢੇ ਪੰਜ ਲੱਖ ਦਾ।
ਛੱਡ ਦੇ ਪੁੱਤ, ਇਹਦਾ ਉੱਤੇ ਬੰਨ ਕੇ ਛੱਡ ਦੇ, ਇਹਨੂੰ ਤੁਰਨਾ ਨਹੀਂ ਆਉਂਦਾ। ਇੱਕ ਹਜੇ ਮਾੜੇ ਜੇ ਬਾਈ ਇਹਦੇ ਮੂਹਰਲੇ ਨਾ ਪੈਰ ਪ੍ਰੈਗਨੈਂਟ ਕਰਕੇ ਵੀਰਾਂ ਦਾ ਬਣਾਏ ਨਹੀਂ ਆ, ਹੁਣ ਜਦੋਂ ਬੱਚਾ ਦੇਣਗੀਆਂ ਉਦੋਂ ਬਣਨੇ ਸੀ।
ਹੂੰ ਠੀਕ ਹੈ,
ਇਹ ਬੱਚਿਆਂ ਵਾਲੇ ਪੈਨ ਚ ਜਾਣੀ ਫਿਰਦੀਆਂ ਸੀ।
ਠੀਕ।
ਚੱਲ ਬੇਟਾ ਓਏ,
ਸੋ ਦੋਸਤੋ ਬਣਾਵਟ ਦੇਖੋ ਇਹਦੀ, ਇਹਦਾ ਰੰਗ ਹੋਰ ਤਰ੍ਹਾਂ ਦਾ, ਜੇ ਪਿਓਰ ਜਰਸੀ ਵਾਲਾ ਰੰਗ ਹੈ, ਤੇ ਉਹਦਾ ਵੀ ਰੰਗ ਜਿਹੜਾ ਉਹ ਜਰਸੀਆਂ ਦੇ ਵਿੱਚ ਬੜਾ ਪਸੰਦ ਕੀਤਾ ਜਾਂਦਾ।
ਇਹਦਾ ਗੂੜਾ ਲਾਲ ਆ ਜੀ।
ਸੋ ਖੜਨੀ ਖੁੜਨੀ ਇਸ ਵੈੜ ਦੀ ਵੀ ਦੇਖ ਲਓ, ਲੰਬਾਈ ਗਰਦਨ ਦੀ ਇਹਦੀ ਵੀ ਦੇਖਣ ਵਾਲੀ ਹੈ।
ਆ ਜਾ ਬੇਟਾ ਓਏ।
ਸੋ ਹਜੇ ਇਹ ਗੱਭਣ ਵੈੜ ਪਹਿਲਾ ਸੂਆ ਇਹਨੇ ਸੂਣਾ, ਹਵਾਨਾ ਕਾਫੀ ਚੌੜਾ ਮੁੱਢ ਦੇ ਵਿੱਚੋਂ। ਸੋ ਤੁਸੀਂ ਪੇਮੈਂਟ ਫੁੱਲ ਇਨਵੈਸਟ ਕਰਨੀ ਹੈ ਤਾਂ ਤੁਸੀਂ ਉਨੀ ਤਸੱਲੀ ਵੀ ਵੱਧ ਕਰ ਸਕਦੇ ਹੋ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਦੋ ਨਗ ਤੁਹਾਨੂੰ ਦਿਖਾਉਣੇ ਸੀ ਤੇ ਦੋਨੇ ਹੀ ਤੁਹਾਨੂੰ ਤੋਰ ਕੇ ਦਿਖਾਤੀਆਂ, ਕਿਉਂਕਿ ਇਹ ਫਾਰਮ ਚੋਂ ਆਉਂਦੀਆਂ ਤੇ ਇਹਨਾਂ ਨੂੰ ਰੱਸੇ ਪਾ ਕੇ ਤੋਰਨਾ ਔਖਾ ਹੋ ਜਾਂਦਾ। ਜਿਹੜੇ ਤਰੀਕੇ ਨਾਲ ਇਹ ਤੁਰ ਸਕਦੀਆਂ ਸੀ ਤੁਹਾਨੂੰ ਉਸੇ ਤਰੀਕੇ ਨਾਲ ਦਿਖਾਈਆਂ। ਦੋਨੇ ਖੜੀਆਂ ਦੇਖ ਲਓ, ਜਿਹਨੂੰ ਇੱਧਰਲੀ ਪਸੰਦ ਆਉਂਦੀ ਹੈ ਸੂਈ ਸਵਾਈ ਤਾਂ ਤੁਹਾਨੂੰ ਉਹ ਰੰਗ ਪਸੰਦ ਆ ਜਾਣਾ, ਤੇ ਜੇ ਗੱਭਣ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਇਹਦਾ ਰੰਗ ਵੀ ਬੜਾ ਪਿਆਰਾ ਹੈ। ਸੋ ਬਹੁਤ ਸੋਹਣੀਆਂ ਦੋ ਜਰਸੀ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣੇ ਆ। ਮਿਹਰਬਾਨੀ।